ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਬਜਟ ਤੇ ਡਿਬੇਟ ਦੇ ਸਮੇਂ ਵਿੱਚ ਵੀ ਮੈਂ ਗੱਲ ਚੱਕਣ ਦੀ ਕੋਸ਼ਿਸ਼ ਕੀਤੀ ਸੀ ਪੂਰਾ ਸਮਾਂ ਨਾ ਮਿਲਣ ਕਰਕੇ ਲੇਕਿਨ ਜਿਹੜੀ ਮਹਾਰਾਸ਼ਟਰ ਸਰਕਾਰ ਇੱਕ ਨਾ शिंदे ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਬੋਰਡ ਦੇ ਉੱਤੇ ਜਿਹੜੀ ਦਖਲਅੰਦਾਜ਼ੀ ਕਰਕੇ 1956 ਦੇ ਐਕਟ ਦੇ ਉਲਟ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀ ਫੇਰ ਬਦਲ ਕੀਤੀ ਹੈ ਇਨ ਆ ਦੇ ਸੱਤ ਸ਼ਬਦਾਚੈ ਮੈਂ ਨਿੰਦਾ ਕਰਦੀ ਆ ਜਿੱਥੇ ਦੋ ਮੈਂਬਰ ਨਾਮਿਨੇਟ ਹੁੰਦੇ ਸੀਗੇ 17 ਵਿੱਚੋਂ ਸਰਕਾਰ ਵੱਲੋਂ ਉਹਨੂੰ ਬਦਲ ਕੇ ਉਹਨਾਂ ਨੇ 12 ਨਾਮਿਨੇਟ ਕਰ ਦਿੱਤੇ ਹੈਗੇ ਨਵੇਂ ਜਿਹੜਿਆ ਇਹਨਾਂ ਨੇ ਅਮੈਂਡਮੈਂਟ ਲੈ ਕੇ ਕਿ 17 ਵਿੱਚੋਂ 12 ਸਰਕਾਰ ਵੱਲੋਂ ਨਾਮਿਨੇਟ ਕੀਤੇ ਜਾਣਗੇ ਤੇ ਜਿਹੜੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਜਿੱਥੋਂ ਚਾਰ ਮੈਂਬਰ ਆਉਂਦੇ ਸੀ ਉਹਨਾਂ ਨੂੰ ਘਟਾ ਕੇ ਦੋ ਮੈਂਬਰ ਕਰਤਾ ਹੈ ਇਹ ਸਿੱਧੇ ਤੌਰ 'ਤੇ ਸਾਡੇ ਤੰਗ ਦੇ ਨਾਲ ਇਹ ਦਖਲਅੰਦਾਜ਼ੀ ਹੈ ਬਹੁਤ ਵੱਡਾ ਰੋਸ ਸਿੱਖ ਕੌਮ ਚ ਹੈਗਾ ਮੈਂ ਆਪਣੇ ਨੰਦੇੜ ਸਾਹਿਬ ਹਜ਼ੂਰ ਸਾਹਿਬ ਮਹਾਰਾਸ਼ਟਰ ਦੇ ਸਿੱਖ ਭਰਾਵਾਂ ਨੂੰ ਭੈਣ ਭਰਾਵਾਂ ਨੂੰ ਆਹੀ ਕਹਿਣਾ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਟ ਕੇ ਤੁਹਾਡੇ ਨਾਲ ਖੜੀ ਹੈ ਇਹ ਸਰਕਾਰੀ ਕਬਜ਼ੇ ਸਾਡੇ ਗੁਰਦੁਆਰਿਆਂ 'ਚ ਹਰਿਆਣੇ 'ਚ ਵੀ ਆਈ ਕੋਸ਼ ਕਰ ਰਹੇ ਨੇ ਤੇ ਹੁਣ ਮਹਾਰਾਸ਼ਟਰ ਸਾਡੇ ਤਖਤ ਤੇ ਉੱਚੇ ਨੰਦੇੜ ਸਾਹਿਬ ਹਜ਼ੂਰ ਸਾਹਿਬ 'ਚ ਜਿਹੜਾ ਕਰ ਰਹੇ ਨੇ ਇਹ ਕਿਸੇ ਹਾਲਤ 'ਚ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ ਅਸੀਂ ਤੁਹਾਡੇ ਨਾਲ ਖੜਿਆ ਜਦੋਂ ਵੀ ਤੁਸੀਂ ਆਵਾਜ਼ ਲਾਓ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜ ਕੇ ਇਸ ਲੜਾਈ 'ਚ ਮੋਢੇ ਦੇ ਨਾਲ ਮੋਢਾ ਲਾ ਕੇ ਲੜਾਈ ਤੁਹਾਡੇ ਨਾਲ ਲੜੋਗੇ ਤੇ ਆਪਣੇ ਘਰ ਗੁਰਤਾਮਾ ਨੂੰ ਸਰਕਾਰੀ ਕਬਜ਼ੇ ਤੋਂ ਬਚਾਉਣ ਵਾਸਤੇ ਅਸੀਂ ਹਰ ਹਿੱਲਾ ਪਨਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਬਜਟ ਤੇ ਡਿਬੇਟ ਦੇ ਸਮੇਂ ਵਿੱਚ ਵੀ ਮੈਂ ਗੱਲ ਚੱਕਣ ਦੀ ਕੋਸ਼ਿਸ਼ ਕੀਤੀ ਸੀ ਪੂਰਾ ਸਮਾਂ ਨਾ ਮਿਲਣ ਕਰਕੇ ਲੇਕਿਨ ਜਿਹੜੇ ਮਹਾਰਾਸ਼ਟਰ ਸਰਕਾਰ ਇੱਕ ਨਾਛਿੱਡੇ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਬੋਰਡ ਦੇ ਉੱਤੇ ਜਿਹੜੀ ਦਖਲਅੰਦਾਜ਼ੀ ਕਰਕੇ 1956 ਦੇ ਐਕਟ ਦੇ ਉਲਟ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀ ਫੇਰ ਬਦਲ ਕੀਤੀ ਹੈ ਇਹਨਾਂ ਦੀ ਸਖਤ ਸ਼ਬਦਾਚੇ ਮੈਂ ਨਿੰਦਾ ਕਰਦੀ ਆ ਜਿੱਥੇ ਦੋ ਮੈਂਬਰ ਡੋਮੀਨੇਟ ਹੁੰਦੇ ਸੀਗੇ 17 ਵਿੱਚ ਉਹ ਸਰਕਾਰ ਵੱਲੋਂ ਉਹਨੂੰ ਬਦਲ ਕੇ ਉਹਨਾਂ ਨੇ 12 ਨਾਮਿਨੇਟ ਕਰ ਦਿੱਤੇ ਹੈਗੇ ਨਵੇਂ ਜਿਹੜਿਆ ਐਮੈਂਡਮੈਂਟ ਲਾਇਆ ਕਿ 17 ਵਿੱਚੋਂ 12 ਸਰਕਾਰ ਵੱਲੋਂ ਨਾਮਿਨੇਟ ਕੀਤੇ ਜਾਣਗੇ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਜਿੱਥੋਂ ਚਾਰ ਮੈਂਬਰ ਆਉਂਦੇ ਸੀ ਉਹਨਾਂ ਨੂੰ ਘਟਾ ਕੇ ਦੋ ਮੈਂਬਰ ਕਰਤਾ ਹੈ ਇਹ ਸਿੱਧੇ ਤੌਰ 'ਤੇ ਸਾਡੇ ਧਰਮ ਦੇ ਨਾਲ ਇਹ ਦਖਲਅੰਦਾਜ਼ੀ ਹੈ ਬਹੁਤ ਵੱਡਾ ਰੋਸ ਸਿੱਖ ਕੌਮ ਚ ਹੈਗਾ ਮੈਂ ਆਪਣੇ ਨੰਦੇੜ ਸਾਹਿਬ ਮਹਜ਼ੂਰ ਸਾਹਿਬ ਮਹਾਰਾਸ਼ਟਰ ਦੇ ਸਿੱਖ ਪਰਾਵਾ ਨੂੰ ਭੈਣ ਪਰਾਵਾ ਨੂੰ ਆਹੀ ਕਹਿਣਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਟ ਕੇ ਤੁਹਾਡੇ ਨਾਲ ਖੜੀ ਹੈ ਇਹ ਸਰਕਾਰੀ ਕਬਜ਼ੇ ਸਾਡੇ ਗੁਰਦੁਆਰਿਆਂ 'ਚ ਹਰਿਆਣੇ 'ਚ ਵੀ ਆਈ ਕੋਸ਼ ਕਰ ਰਹੇ ਨੇ ਤੇ ਹੁਣ ਮਹਾਰਾਸ਼ਟra ਸਾਡੇ ਤਖਤ ਤੇ ਉੱਚੇ ਨੰਦੇੜ ਸਾਹਿਬ ਮਜ਼ੂਰ ਸਾਹਿਬ 'ਚ ਜਿਹੜਾ ਕਰ ਰਹੇ ਨੇ ਇਹ ਕਿਸੇ ਹਾਲਤ 'ਚ ਸਿੱਖ ਕੌਮ ਬਰਦਾਸ਼ਤ ਨਹੀਂ ਕਰੋਗੀ ਅਸੀਂ ਤੁਹਾਡੇ ਨਾਲ ਖੜਿਆ ਜਦੋਂ ਵੀ ਤੁਸੀਂ ਆਵਾਜ਼ ਲਓ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜ ਕੇ ਇਸ ਲੜਾਈ 'ਚ ਮੋਢੇ ਦੇ ਨਾਲ ਮੋਢਾ ਲਾ ਕੇ ਲੜਾਈ ਤੁਹਾਡੇ ਨਾ ਲੜੋਗੇ ਤੇ ਆਪਣੇ ਘਰ ਗੁਰਦਆਰਿਆਂ ਨੂੰ ਸਰਕਾਰੀ ਕਬਜ਼ੇ ਤੋਂ ਬਚਾਉਣ ਵਾਸਤੇ ਅਸੀਂ ਹਰ ਹਿਲਾ ਅਪਣਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ